ਹਾਂਜੀ, ਨਾਮ ਦੱਸ ਕੇ ਅੱਜ ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦਾਸ ਹਰਮਨਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਔਰ ਸ਼ਹਿਰ ਦੀ ਬਾਕੀ ਬਾਡੀ ਔਰ ਅਹੁਦੇਦਾਰ ਸਾਰੇ ਅੱਜ ਸਕੱਤਰ ਸਾਹਿਬ ਸ਼੍ਰੋਮਣੀ ਕਮੇਟੀ ਦਾ ਅਸੀਂ ਪਹੁੰਚੇ ਸੀ ਇੱਕ ਮੰਗ ਪੱਤਰ ਲੈ ਕੇ, ਜੋ ਪਿਛਲੇ ਦਿਨੀਂ ਵਿਸਾਖੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਕੁਝ ਅਵਗਿਆ ਹੋਈ ਆ, ਇੱਕ ਧਾਰਮਿਕ ਅਵਗਿਆ, ਬਹੁਤ ਵੱਡੀ ਇੱਕ ਗਿਣੀ ਮਿਥੀ ਸਾਜ਼ਿਸ਼ ਤੇ ਹੋਈ ਆ, ਜੋ ਕਿ ਅਕਾਲੀ ਦਲ ਬਾਦਲ ਵੱਲੋਂ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੇ ਵਿੱਚ ਇੱਕ ਸਿਆਸੀ ਕਾਨਫਰੰਸ ਕੀਤੀ ਗਈ ਹੈ। ਉਸ ਕਾਨਫਰੰਸ ਦੇ ਦੌਰਾਨ ਆਸੇ-ਪਾਸੇ ਗੁਰਦੁਆਰਾ ਸਾਹਿਬਾਨ ਦੀ ਬਿਲਡਿੰਗ ਦੇ ਉੱਪਰ ਅਕਾਲੀ ਦਲ ਬਾਦਲ ਦੀਆਂ ਝੰਡੀਆਂ ਲੱਗੀਆਂ ਗਈਆਂ, ਜੋ ਕਿ ਉਹਦੇ ਚੋਣ ਨਿਸ਼ਾਨ ਤੱਕੜੀ ਲੱਗਾ ਸੀ, ਜੋ ਕਿ ਇੱਕ ਬਹੁਤ ਵੱਡੀ ਗਲਤੀ ਅਵਗਿਆ ਵਾ। ਇਸ ਦੇ ਸੰਬੰਧ ਦੇ ਵਿੱਚ ਸਕੱਤਰ ਸਾਹਿਬ ਨੂੰ ਇੱਕ ਬੇਨਤੀ ਪੱਤਰ ਲਿਖਿਆ ਗਿਆ ਵੀ ਇਸ ਤੇ ਸਖਤ ਕਾਰਵਾਈ ਹੋਣੀ ਚਾਹੀਦੀ, ਅੱਗੇ ਤੋਂ ਇਹ ਗੱਲ ਦਾ ਧਿਆਨ ਰੱਖਿਆ ਜਾਵੇ, ਜੋ ਕਿ ਇੱਕ ਬਹੁਤ ਵੱਡੀ ਗਲਤੀ ਹੈ। ਇਹਨਾਂ ਗਲਤੀਆਂ ਕਰਕੇ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਪਹਿਲਾਂ ਗਿਰਾਵਟ ਵਿੱਚ ਗਿਆ ਵਾ ਤੇ ਹੁਣ ਵੀ ਆਸ ਕਰਦੇ ਹਾਂ ਕਿ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਊਗਾ ਤੇ ਅੱਗੇ ਤੋਂ ਇਹ ਚੀਜ਼ ਧਿਆਨ ਰੱਖਿਆ ਜਾਊਗਾ।
ਕੀ ਲੱਗਦਾ ਕਿ ਧਾਰਮਿਕ ਜਿਹੜੇ ਕਿ ਸਥਾਨਾਂ ਦੀ ਇਮਾਰਤਾਂ ਨੂੰ ਕੌਣ ਵਰਤਦਾ?
ਨਹੀਂ, ਧਾਰਮਿਕ ਸਥਾਨਾਂ ਦੀ ਇਮਾਰਤਾਂ ਨੂੰ ਇੱਕ ਸਿਆਸੀ ਰੰਗਤ ਨਹੀਂ ਦਿੱਤੀ ਜਾਣੀ ਚਾਹੀਦੀ। ਹਰ ਕਿਸੇ ਨੂੰ ਸਮਾਗਮ ਕਰਨ ਦੀ ਇਜਾਜ਼ਤ ਆ, ਕੋਈ ਇਤਰਾਜ਼ ਨਹੀਂ, ਪਰ ਇਹਨੂੰ ਸਿਆਸੀ ਰੰਗਤ ਨਾ ਦਿੱਤੀ ਜਾਵੇ, ਕਿਸੇ ਇੱਕ ਧਿਰ, ਕਿਸੇ ਇੱਕ ਪਾਰਟੀ ਦੇ ਹੱਕ ਵਿੱਚ ਨਾ ਵਰਤਿਆ ਜਾਵੇ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਵੀ ਇਹਨਾਂ ਗੱਲਾਂ ਦਾ ਧਿਆਨ ਦਿੱਤਾ ਜਾਵੇ ਤੇ ਅੱਗੇ ਤੋਂ ਇਹ ਗੱਲਾਂ ਨਾ ਹੋਣ, ਕਿਸੇ ਇੱਕ ਸਿਆਸੀ ਧਿਰ ਦੇ ਲਈ ਨਾ ਵਰਤਿਆ ਜਾਵੇ। ਇਹ ਗੁਰੂ ਘਰ ਦੀ ਬਿਲਡਿੰਗ ਹੁੰਦੀ ਹੈ, ਸਾਰਿਆਂ ਦੀ ਸਾਂਝੀ ਹੁੰਦੀ ਹੈ। ਗੁਰੂ ਘਰ ਨੂੰ ਕਿਸੇ ਸਿਆਸੀ ਹਿੱਤਾਂ ਲਈ ਨਾ ਵਰਤਿਆ ਜਾਵੇ।
ਹਾਂਜੀ, ਨਾਮ ਦੱਸ ਕੇ ਅੱਜ ਤੁਸੀਂ ਇੱਥੇ।
ਮੈਂ ਮਨਪ੍ਰੀਤ ਸਿੰਘ ਆਜ਼ਾਦ, ਦਫ਼ਤਰ ਸਕੱਤਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅੱਜ ਐਸਜੀਪੀਸੀ ਹਾਊਸ ਜਿਹੜਾ ਅਸੀਂ ਹਰਮਨਦੀਪ ਸਿੰਘ ਸੁਲਤਾਨਵਿੰਡ, ਜਿਹੜੇ ਕਿ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਅਗਵਾਈ ਹੇਠ ਇੱਕ ਮੈਮੋਰੈਂਡਮ ਐਸਜੀਪੀਸੀ ਸਕੱਤਰ ਨੂੰ ਦਿੱਤਾ ਗਿਆ। ਮੈਮੋਰੈਂਡਮ ਦੇਣ ਦਾ ਕਾਰਨ ਇਹ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਦਮਦਮਾ ਸਾਹਿਬ ਵਿਖੇ ਇੱਕ ਰੈਲੀ ਹੋਈ ਸੀ ਬਾਦਲ ਦੀ। ਉਹ ਰੈਲੀ ਦੇ ਵਿੱਚ ਜਿਹੜੇ ਕਿ ਐਸਜੀਪੀਸੀ ਦੇ ਸਥਾਨ ਵਾ, ਜਿਹੜਾ ਦੀਵਾਨ ਹਾਲ ਐਸਜੀਪੀਸੀ ਦਾ, ਉਸ ਇਮਾਰਤ ਉੱਤੇ ਤੱਕੜੀ ਚੋਣ ਨਿਸ਼ਾਨ ਦੇ ਜਿਹੜੇ ਝੰਡੇ ਆ ਲਹਿਰਾਏ ਗਏ, ਜਿਹੜੇ ਤੱਕੜੀ ਚੋਣ ਨਿਸ਼ਾਨ ਦੇ ਆ ਉਹ ਬੈਨਰ ਉੱਥੇ ਲਗਾਏ ਗਏ। ਇਹ ਜਿਹੜੀ ਐਸਜੀਪੀਸੀ ਆ, ਗੁਰਦੁਆਰਾ ਐਕਟ 1925 ਮੁਤਾਬਕ ਇਹ ਬਹੁਤ ਸਾਰੀ ਘਾਲਣਾ ਦੇ ਤਹਿਤ ਜਿਹੜੀ ਐਸਜੀਪੀਸੀ ਇਹ ਬਣੀ ਆ ਤੇ ਜਿਹੜੀਆਂ ਇਹ ਇਮਾਰਤਾਂ ਕਿਸੇ ਦੇ ਪਿਓ ਦੀ ਜਗੀਰ ਨਹੀਂ ਹੈ, ਇਹ ਸਮੂਹ ਸਾਧ ਸੰਗਤ ਦੀ ਆ। ਇਹ ਜਿਹੜਾ ਚੋਣ ਨਿਸ਼ਾਨ ਚੋਣ ਕਮਿਸ਼ਨ ਵੱਲੋਂ ਦਿੱਤਾ ਗਿਆ, ਇਹ ਇਹਨਾਂ ਹਾਊਸਾਂ ਦੇ ਉੱਤੇ ਨਹੀਂ ਲਗਾਇਆ ਜਾਣਾ ਚਾਹੀਦਾ। ਜਾਂ ਤੇ ਫਿਰ ਇਹ ਜਿਹੜੇ ਚੋਣ ਨਿਸ਼ਾਨ ਹਨ, ਇਹ ਉਹ ਵੱਖਰੇ ਹੋਣੇ ਚਾਹੀਦੇ ਹਨ, ਜਾਂ ਫਿਰ ਜਿਹੜੀਆਂ ਕਹਿ ਲਈਏ ਕਿ ਚੋਣ ਨਿਸ਼ਾਨ ਜਿਹੜੇ ਧਾਰਮਿਕ ਹਨ, ਜਿਹੜੇ ਕਿ ਜਿਵੇਂ ਖੰਡਾ, ਕਿਰਪਾਨ ਜਾਂ ਵਿੱਚ ਕੜਾ ਜਿਹੜਾ, ਉਹ ਜਿਹੜੇ ਚੋਣ ਨਿਸ਼ਾਨ, ਜਿਹੜੇ ਰਵਾਇਤੀ ਪੰਥਕ ਚੋਣ ਨਿਸ਼ਾਨ ਆ, ਉਹੀ ਐਸਜੀਪੀਸੀ ਦੀਆਂ ਇਮਾਰਤਾਂ ਤੇ ਲਹਿਰਾਏ ਜਾਣੇ ਚਾਹੀਦੇ। ਇਹ ਬੜੀ ਵੱਡੀ ਕੱਲ੍ਹ ਅਵਗਿਆ ਹੋਈ, ਜਿਸ ਸੰਬੰਧ ਵਿੱਚ ਅਸੀਂ ਅੱਜ ਮੈਮੋਰੰਡਮ ਦਿੱਤਾ।
ਹੋਰ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਸੀ, ਉਹਨਾਂ ਵੱਲੋਂ ਕੋਈ ਇਤਰਾਜ਼ ਨਹੀਂ ਕੀਤਾ ਗਿਆ, ਪਰ ਬਾਕੀ ਜਥੇਬੰਦੀਆਂ
ਇਤਰਾਜ਼ ਇਹਦੇ ਵਿੱਚ ਇਹਨਾਂ ਦਾ ਹੀ ਧੜਾ, ਇੱਕ ਬਾਗੀ ਧੜਾ, ਉਹਨਾਂ ਨੇ ਵੀ ਕੋਈ ਇਤਰਾਜ਼ ਨਹੀਂ ਕੀਤਾ। ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀ ਪ੍ਰਧਾਨਗੀ ਦੀ ਚੋਣ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਹੋਈ, ਜੋ ਕਿ ਕਾਨੂੰਨ ਮੁਤਾਬਕ ਨਹੀਂ ਹੋ ਸਕਦੀ। ਇਹ ਧਾਰਮਿਕ ਇਮਾਰਤਾਂ ਨੂੰ ਨਹੀਂ ਵਰਤਿਆ ਜਾ ਸਕਦਾ। ਸ਼੍ਰੋਮਣੀ ਅਕਾਲੀ ਦਲ ਬਾਦਲ ਵੱਖਰਾ ਹੈ, ਸ਼੍ਰੋਮਣੀ ਕਮੇਟੀ ਵੱਖਰੀ ਹੈ। ਇਸ ਦੇ ਵਿੱਚ ਜਿਹੜਾ ਇਹ ਸਿਸਟਮ ਨਹੀਂ ਹੋਣਾ ਚਾਹੀਦਾ। ਇਹ ਜਿਹੜੀ ਗਿਰਾਵਟ ਆ, ਬਹੁਤ ਵੱਡੀ ਪੰਥ ਦੇ ਵਿੱਚ ਆ ਰਹੀ ਆ। ਇਹ ਆਵਾਜ਼ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹੀ ਚੱਕੀ ਗਈ ਆ, ਜਿਹੜੇ ਕਿ ਨਿਸ਼ਾਨ ਤੱਕੜੀ ਦਾ ਚੋਣ ਨਿਸ਼ਾਨ ਆ, ਉਹ ਇਹਨਾਂ ਇਮਾਰਤਾਂ ਤੇ ਨਹੀਂ ਲੱਗਣਾ ਚਾਹੀਦਾ।
ਹੁਣ ਕੀ ਆਸ਼ਵਾਸਨ ਮਿਲਿਆ?
ਹੁਣ ਉੱਤੇ ਮੈਮੋਰੰਡਮ ਦਿੱਤਾ ਵਾ, ਬਾਕੀ ਕੀ ਕਾਰਵਾਈ ਕਰਦੇ ਉਸ ਦੀ ਉਡੀਕ ਹਲੇ ਹੋਵੇਗੀ ਤੇ ਵੇਖਣਾ ਹੋਊਗਾ।